ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁਡ ਮਾਰਿਨਗ(good morning)। ਸਵੇਰ ਦਾ ਟਾਈਮ, ਆਪਾਂ ਪੀਣ ਲੱਗੇ ਚਾਹ ਤੇ ਆਪਾਂ ਆ ਗਏ, ਅੰਦਰ ਬਹਿ ਗਏ ਹਾਂ ਬੈੱਡ ਤੇ, ਚਾਹ ਪੀਣ ਲੱਗੇ ਹਾਂ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰ ਲਿਓ। ਧੰਨਵਾਦ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ। ਜਿਹੜੇ ਬਗੈਰ ਸਬਸਕ੍ਰਾਈਬਰ ਤੋਂ ਦੇਖਦੇ ਵੀਡੀਓ, ਉਹਨਾਂ ਨੂੰ ਪਲੀਜ਼ ਰਿਕੁਐਸਟ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ। ਸਵੇਰ ਦਾ ਟਾਈਮ, ਚਾਹ ਪੀਂਦੇ ਹਾਂ ਤੇ ਆਪਾਂ ਕੰਮ ਤੇ ਜਾਣਾ। ਚਾਹ ਪੀ ਕੇ ਹੁਣ ਕੰਮ ਦੀ ਤਿਆਰੀ ਖਿੱਚਣੀ ਹੈ, ਕੰਮ ਤੇ ਤਿਆਰ ਹੋਣਾ। ਪਲੀਜ਼ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਲਾਈਕ ਕਰ ਦਿਓ। ਤੇ।